ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਪ ਸਭ ਦਾ ਸਾਡੇ YouTube ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਦੀ ਇਹ ਵੀਡੀਓ ਵਿੱਚ ਪੰਜਾਬ ਜੀਕੇ ਦੇ ਐਮਸੀਕਿਊ ਲੈ ਕੇ ਹਾਜ਼ਰ ਹੋਏ ਹਾਂ। ਇਹ ਪੰਜਾਬ GK MCQ ਦੀ ਪਹਿਲੀ ਵੀਡੀਓ ਹੈ, ਤਾਂ ਆਓ ਸ਼ੁਰੂ ਕਰਦੇ ਹਾਂ। ਪਹਿਲਾ ਪ੍ਰਸ਼ਨ, ਕਿਹੜੇ ਸ਼ਹਿਰ ਨੂੰ ਪੰਜਾਬ ਦਾ ਸਟੀਲ ਸਿਟੀ ਕਿਹਾ ਜਾਂਦਾ ਹੈ? ਤਾਂ ਮੰਡੀ ਗੋਬਿੰਦਗੜ੍ਹ ਨੂੰ ਪੰਜਾਬ ਦੀ ਸਟੀਲ ਸਿਟੀ ਕਿਹਾ ਜਾਂਦਾ ਹੈ। ਪੰਜਾਬ ਦਾ ਮੌਜੂਦਾ ਰਾਜਪਾਲ ਕੌਣ ਹੈ? ਤਾਂ ਪੰਜਾਬ ਦਾ ਮੌਜੂਦਾ ਰਾਜਪਾਲ ਬਨਵਾਰੀ ਲਾਲ ਪੁਰੋਹਿਤ ਹੈ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਔਸਤ ਸਾਖਰਤਾ ਦਰ ਕਿੰਨੀ ਹੈ? ਤਾਂ ਔਸਤ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਔਸਤ ਸਾਖਰਤਾ ਦਰ ਪਝੱਤਰ ਪੁਆਇੰਟ ਅੱਠ ਚਾਰ ਹੈ, ਕਿਉਂਕਿ ਹੁਣ ਦੇ ਪੇਪਰਾਂ ਵਿੱਚ ਦੋ ਹਜ਼ਾਰ ਗਿਆਰਾਂ ਦੀ ਹੀ ਜਨਗਣਨਾ ਬਾਰੇ ਪੁੱਛਿਆ ਜਾਂਦਾ ਹੈ, ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਹਰ ਦਸ ਸਾਲ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਜਨਗਣਨਾ ਹੋਣੀ ਸੀ, ਜੋ ਕਿ ਕਰੋਨਾ ਕਰਕੇ ਨਹੀਂ ਹੋ ਸਕੀ। ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਕਿਸ ਸਾਲ ਹੋਈ? ਅੰਮ੍ਰਿਤਸਰ ਸ਼ਹਿਰ ਦੀ ਸਥਾਪਨਾ ਪੰਦਰਾਂ ਸੌ ਚੁਹੱਤਰ ਵਿੱਚ ਗੁਰੂ ਰਾਮਦਾਸ ਜੀ ਦੁਆਰਾ ਕੀਤੀ ਗਈ। ਪੰਜਾਬੀ ਨਾਵਲ ਚਿੱਟਾ ਲਹੂ ਕਿਸ ਨੇ ਲਿਖਿਆ? ਇਹ ਨਾਵਲ ਨਾਨਕ ਸਿੰਘ ਦੁਆਰਾ ਲਿਖਿਆ ਗਿਆ। ਨਾਨਕ ਸਿੰਘ ਦਾ ਪਵਿੱਤਰ ਪਾਪੀ, ਚਿੱਟਾ ਲਹੂ, ਸ਼ਿਵ ਕੁਮਾਰ ਬਟਾਲਵੀ ਲੂਣਾ, ਅੰਮ੍ਰਿਤਾ ਪ੍ਰੀਤਮ ਰਸੀਦੀ ਟਿਕਟ ਆਦਿ ਨਾਵਲ ਇਹਨਾਂ ਦੁਆਰਾ ਲਿਖੇ ਗਏ। ਭਾਖੜਾ ਡੈਮ ਕਿਸ ਨਦੀ ਤੇ ਸਥਿਤ ਹੈ? ਭਾਖੜਾ ਡੈਮ ਸਤਲੁਜ ਨਦੀ ਤੇ ਸਥਿਤ ਹੈ। ਹੋਲਾ ਮਹੱਲਾ ਤਿਉਹਾਰ ਕਿੱਥੇ ਮਨਾਇਆ ਜਾਂਦਾ ਹੈ? ਹੋਲਾ ਮਹੱਲਾ ਤਿਉਹਾਰ ਅਨੰਦਪੁਰ ਸਾਹਿਬ ਵਿੱਚ ਮਨਾਇਆ ਜਾਂਦਾ ਹੈ। ਆਧੁਨਿਕ ਪੰਜਾਬੀ ਸਾਹਿਤ ਦੇ ਪਿਤਾਮਾ ਵਜੋਂ ਕਿਸ ਨੂੰ ਜਾਣਿਆ ਜਾਂਦਾ ਹੈ? ਤਾਂ ਭਾਈ ਵੀਰ ਸਿੰਘ ਨੂੰ ਆਧੁਨਿਕ ਪੰਜਾਬੀ ਪਿਤਾਮਾ ਕਿਹਾ ਜਾਂਦਾ ਹੈ। ਪੰਜਾਬੀ ਪੰਜਾਬ ਵਿੱਚ ਐਸ ਜੀ ਪੀ ਸੀ ਦੀ ਸਥਾਪਨਾ ਕਦੋਂ ਹੋਈ? ਤਾਂ ਪੰਜਾਬ ਵਿੱਚ ਐਸ ਜੀ ਪੀ ਸੀ ਦੀ ਸਥਾਪਨਾ ਉੱਨੀ ਸੌ ਵੀਹ ਦੇ ਵਿੱਚ ਕੀਤੀ ਗਈ। ਪੰਜਾਬ ਦੀ ਸਭ ਤੋਂ ਵੱਡੀ ਅਨਾਜ ਮੰਡੀ ਕਿਹੜੀ ਹੈ? ਤਾਂ ਖੰਨਾ ਪੰਜਾਬ ਦੀ ਸਭ ਤੋਂ ਵੱਡੀ ਅਨਾਜ ਮੰਡੀ ਹੈ। ਪੰਜਾਬ ਅਤੇ ਪੈਪਸੂ ਦਾ ਮਰਜ ਕਿਸ ਸਾਲ ਹੋਇਆ? ਪੰਜਾਬ ਅਤੇ ਪੈਪਸੂ ਦਾ ਮਰਜ ਉੱਨੀ ਸੌ ਛਪੰਜਾ ਦੇ ਵਿੱਚ ਹੋਇਆ। ਪੰਜਾਬ ਦਾ ਮੈਨਚੈਸਟਰ ਕਿਹੜਾ ਸ਼ਹਿਰ ਹੈ? ਤਾਂ ਲੁਧਿਆਣਾ ਪੰਜਾਬ ਦਾ ਮੈਨਚੈਸਟਰ ਸ਼ਹਿਰ ਹੈ, ਕਿਉਂਕਿ ਲੁਧਿਆਣਾ ਇੰਡਸਟਰੀ ਏਰੀਆ ਹੈ। ਪੰਜਾਬ ਦਾ ਪੁਰਾਣਾ ਨਾਮ ਕੀ ਹੈ? ਪੰਜਾਬ ਦਾ ਪੁਰਾਣਾ ਨਾਮ ਸਪਤ ਸਿੰਧੂ ਹੈ। ਮਸ਼ਹੂਰ ਰੋਮਾਂਟਿਕ ਮਹਾਕਾਵ ਹੀਰ ਰਾਂਝਾ ਕਿਸ ਨੇ ਰਚਿਆ? ਇਹ ਰੋਮਾਂਟਿਕ ਮਹਾਕਾਵ ਹੀਰ ਰਾਂਝਾ ਵਾਰਿਸ ਸ਼ਾਹ ਦੁਆਰਾ ਰਚਿਆ ਗਿਆ। ਅੰਮ੍ਰਿਤਸਰ ਦੀ ਸੰਧੀ ਕਦੋਂ ਹੋਈ? ਅੰਮ੍ਰਿਤਸਰ ਦੀ ਸੰਧੀ ਅਠਾਰਾਂ ਸੌ ਨੌਂ ਦੇ ਵਿੱਚ ਕੀਤੀ ਗਈ। ਲਾਹੌਰ ਵਿਖੇ ਅਠਾਰਾਂ ਸੌ ਅਠਤਾਲੀ ਦੇ ਸਿੱਖ ਵਿਦਰੋਹ ਦੀ ਅਗਵਾਈ ਕਿਸ ਨੇ ਕੀਤੀ? ਤਾਂ ਚਰਤ ਸਿੰਘ ਨੇ ਅਠਾਰਾਂ ਸੌ ਅਠਤਾਲੀ ਦੇ ਸਿੱਖ ਵਿਦਰੋਹ ਦੀ ਅਗਵਾਈ ਕੀਤੀ। ਕਿਸ ਲਹਿਰ ਨੂੰ ਨਾਮਧਾਰੀ ਮਿਸ਼ਨ ਵਜੋਂ ਜਾਣਿਆ ਜਾਂਦਾ ਹੈ? ਤਾਂ ਕੂਕਾ ਲਹਿਰ ਨੂੰ ਨਾਮਧਾਰੀ ਮਿਸ਼ਨ ਵਜੋਂ ਜਾਣਿਆ ਜਾਂਦਾ ਹੈ। ਭਾਈ ਰਾਮ ਸਿੰਘ ਦੇ ਗੁਰੂ ਕੌਣ ਸਨ? ਭਾਈ ਰਾਮ ਸਿੰਘ ਦੇ ਗੁਰੂ ਬਾਬਾ ਬਾਲਕ ਸਿੰਘ ਸਨ।
ਕੂਕਾ ਲਹਿਰ ਵਿੱਚ ਕਿਹੜੇ ਜਾਨਵਰ ਦੀ ਪੂਜਾ ਹੁੰਦੀ ਹੈ? ਤਾਂ ਕੂਕੇ ਗਾਂ ਦੀ ਪੂਜਾ ਕਰਦੇ ਸਨ। ਕਿਹੜੇ ਰਾਸ਼ਟਰਵਾਦੀ ਨੇਤਾ ਨੂੰ ਸ਼ੇਰੇ ਪੰਜਾਬ ਵਜੋਂ ਜਾਣਿਆ ਜਾਂਦਾ ਹੈ? ਤਾਂ ਸ਼ੇਰੇ ਪੰਜਾਬ ਲਾਲਾ ਲਾਜਪਤ ਰਾਏ ਨੂੰ ਕਿਹਾ ਜਾਂਦਾ ਹੈ। ਤਾਂ ਇਹ ਸੀ ਅੱਜ ਦੇ ਵੀਹ ਐਮ ਸੀ ਕਿਊ। ਇਸ ਤਰ੍ਹਾਂ ਦੀਆਂ ਅਸੀਂ ਹੋਰ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਤੁਸੀਂ ਆਪਣੇ ਦੋਸਤਾਂ ਨਾਲ ਸ਼ੇਅਰ ਕਰਿਓ ਤੇ ਕਮੈਂਟ ਵਿੱਚ ਜ਼ਰੂਰ ਦੱਸਿਓ ਤੁਹਾਨੂੰ ਵੀਡੀਓ ਕਿੱਦਾਂ ਲੱਗੀ। ਲਾਈਕ ਕਰਿਓ। ਧੰਨਵਾਦ ਜੀ।